ਸਾਈਂ ਨੂੰ ਆਪਣੇ ਸਾਈਂ ਤੋਂ ਬਾਅਦ ਕਿਸੇ ਤੇ ਭਰੋਸਾ ਸੀ ਤੇ ਉਹ ਰੂਪਾ ਸੀ। ਇੱਕ ਵਾਰ ਰੂਪੇ ਨੇ ਜ਼ੋਰ ਪਾਇਆ ਕਿ ਦੱਸ, ਤੂੰ ਕੌਣ ਆ, ਕਿੱਥੋਂ ਆ ਤੇ ਇੱਥੇ ਕਿਵੇਂ, ਤੇ ਫਿਰ ਇੰਨੇ ਸਾਲ ਇੱਥੇ ਕੱਢ ਦਿੱਤੇ ਤੇ ਤੈਨੂੰ ਕੋਈ ਵੇਖਣ ਤੱਕ ਨਹੀਂ ਆਇਆ। ਪਹਿਲੀ ਵਾਰ ਸਾਈਂ ਦੀ ਅੱਖ ਨਮ ਹੋਈ ਤੇ ਦੱਸਣ ਲੱਗਿਆ ਕਿ ਮੈਂ ਪਾਕਿਸਤਾਨ 'ਚ ਇੱਕ ਜ਼ਿਮੀਂਦਾਰ ਦਾ ਮੁੰਡਾ ਸੀ। ਭਲਵਾਨੀ ਦਾ ਸ਼ੌਕ ਪੈ ਗਿਆ, ਤਾਕਤ ਬਹੁਤ ਸੀ ਤੇ ਗੁੱਸਾ ਵੀ। ਕੁਝ ਗਲਤ ਹੋਣਾ ਤਾਂ ਮੈਥੋਂ ਜਰਿਆ ਨਾ ਜਾਣਾ। ਇੱਕ ਚੌਧਰੀ ਦੇ ਪੁੱਤਰ ਨੇ ਮੇਰੇ ਗੁਆਂਢ ਰਹਿੰਦੀ ਇੱਕ ਹਿੰਦੂ ਬੱਚੀ ਨਾਲ ਧੱਕਾ ਕੀਤਾ। ਮੇਰਾ ਅੱਬਾ ਥਾਣੇ ਗਿਆ, ਪਰ ਕੁਝ ਨਾ ਬਣਿਆ। ਸਾਡਾ ਬੜਾ ਪ੍ਰੇਮ ਸੀ ਉਸ ਟੱਬਰ ਨਾਲ। ਇੱਕ ਦਿਨ ਮੈਂ ਅਖਾੜੇ ਤੋਂ ਆ ਰਿਹਾ ਸੀ ਤੇ ਮੈਨੂੰ ਉਹ ਚੌਧਰੀ ਦਾ ਪੁੱਤਰ ਦਿਸ ਗਿਆ। ਮੈਥੋਂ ਰਿਹਾ ਨਾ ਗਿਆ, ਉਹਦਾ ਕਤਲ ਕਰ ਦਿੱਤਾ। ਮੈਂ ਫੜਿਆ ਗਿਆ, ਮੈਨੂੰ ਉਮਰ ਕੈਦ ਹੋਈ। ਛੇਤੀ ਹੀ ਰੌਲੇ ਸ਼ੁਰੂ ਹੋ ਗਏ। ਪਤਾ ਲੱਗਿਆ ਕਿ ਸਭ ਉੱਜੜ ਗਏ, ਕੋਈ ਵਿਰਲਾ ਹੀ ਬਚਿਆ। ਜਿਹੜੇ ਅਖਾੜਿਆਂ 'ਚ ਮੇਰਾ ਨਾਮ ਚੱਲਦਾ ਸੀ, ਹੁਣ ਉਹ ਅਖਾੜੇ ਸੁੰਨੇ ਸੀ। ਮੈਨੂੰ ਜਾਣਨ ਵਾਲੇ ਮਰ ਮੁੱਕ ਗਏ ਕਿ ਉੱਜੜ ਗਏ। ਮੈਂ ਕਈ ਸਾਲਾਂ ਬਾਅਦ ਕੈਦ 'ਚੋਂ ਛੁੱਟਿਆ। ਲੱਭਦਾ ਲਭਾਉਂਦਾ ਕਿਸੇ ਤਰ੍ਹਾਂ ਤਾਰ ਟੱਪ ਇੱਧਰ ਆ ਗਿਆ, ਪਰ ਕੁਝ ਨਾ ਥਿਆਇਆ। ਇੱਥੇ ਇੱਕ ਦਿਨ ਇਸ ਦਰਗਾਹ ਤੇ ਆ ਕੇ ਮੂੰਹ ਧੋਤਾ ਤਾਂ ਬਸ ਇੱਥੇ ਹੀ ਰੁਕ ਗਿਆ ਤੇ ਹੁਣ 30 ਸਾਲ ਤੋਂ ਉੱਥੇ ਹੀ ਸੀ। ਰੂਪੇ ਨੇ ਕਿਸੇ ਨੂੰ ਭਿਣਕ ਵੀ ਨਾ ਪੈਣ ਦਿੱਤੀ ਕਿ ਉਹ ਸਾਈਂ ਪਾਕਿਸਤਾਨੀ ਸੀ, ਪਰ ਕਿਸੇ ਬੇਗਾਨੀ ਧੀ ਦੀ ਪੱਤ ਦੇ ਬਦਲੇ 'ਚ ਦਿੱਤੀ ਉਹਦੀ ਜੀਵਨ ਕੁਰਬਾਨੀ ਉਹਨੂੰ ਆਪਣੇ ਸਿੱਖੀ ਸੁਭਾਅ ਨਾਲ ਜੋੜਦੀ ਸੀ। ਇਸੇ ਲਈ ਉਹਦੀ ਕਦਰ ਕਰਦਾ ਸੀ। ਹੁਣ ਉਹ ਦਰਗਾਹ ਸੁੰਨੀ ਸੀ, ਪਰ ਰੂਪਾ ਆਪਣੇ ਅਖਲਾਕੀ ਯਾਰ ਦੀ ਯਾਦ ਵਿੱਚ ਕਦੇ-ਕਦੇ ਝਾੜੂ ਲਾ ਕੇ ਦੀਵਾ ਜਗਾ ਆਇਆ ਕਰਦਾ। ਭਾਵੇਂ ਲੋਕੀ ਉਹਨੂੰ ਕਹਿੰਦੇ ਕਿ ਸਿੱਖ ਹੋ ਕੇ ਤੂੰ ਇਹ ਕੀ ਕਰਦਾ, ਪਰ ਉਹ ਇੱਕ ਆਦਰ ਸੀ ਜੋ ਇੱਕ ਅਖਲਾਕੀ ਭਲਵਾਨ ਦੇ ਲਈ ਰੂਪੇ ਦੇ ਦਿਲ 'ਚ ਸੀ।